ਸ਼ੂਗਰ ਵਾਲੇ ਵੀਰਾਂ ਭੈਣਾਂ ਲਈ ਸਵੇਰ ਦੀ ਚਾਹ ਦੱਸਣ ਲੱਗਿਆ ਵਾਂ। ਚਾਹ ਸਮਝ ਲਓ, ਦਵਾਈ ਸਮਝ ਲਓ, ਤੁਹਾਡੀ ਆਪਣੀ ਇੱਛਾ। ਸ਼ੂਗਰ ਕੋਈ ਬਿਮਾਰੀ ਨਹੀਂ ਹੈ, ਇਹ ਸਾਡੇ ਮਾਨਸਿਕ ਕਮਜ਼ੋਰੀ ਬਣ ਜਾਂਦੀ ਹੈ ਕਿ ਸਾਨੂੰ ਪਤਾ ਲੱਗ ਜੇ ਸਾਨੂੰ ਸ਼ੂਗਰ ਹੈ, ਅਸੀਂ ਬਹੁਤ ਡਿਪਰੈਸ਼ਨ ਦੇ ਵਿੱਚ ਆ ਜਾਂਦੇ ਹਾਂ। ਡਿਪਰੈਸ਼ਨ ਸਾਨੂੰ ਹੋਰ ਜ਼ਿਆਦਾ ਬਿਮਾਰੀਆਂ ਦਿੰਦਾ ਹੈ। ਅਤੇ ਅੱਜ ਕੱਲ੍ਹ ਤਾਂ ਅਸੀਂ ਸ਼ੂਗਰ ਬਾਜ਼ਾਰ 'ਚੋਂ ਖਰੀਦ ਕੇ ਲਿਆ ਰਹੇ ਹਾਂ, ਹੈ ਨਾ ਜੀ। ਪੈਕਟ ਬੰਦ ਫੂਡ ਜਿਹੜਾ ਅਸੀਂ ਖਾ ਰਹੇ ਹਾਂ, ਇਹ ਅਸੀਂ ਬਿਮਾਰੀਆਂ ਹੀ ਹੀ ਬਾਜ਼ਾਰ ਦੇ ਵਿੱਚੋਂ ਖਰੀਦ ਕੇ ਲਿਆ ਰਹੇ ਹਾਂ। ਕਿਸੇ ਵੀ ਤਰ੍ਹਾਂ ਦਾ ਪੈਕਟ ਬੰਦ ਫੂਡ ਹੈ, ਹੈ ਨਾ ਜੀ। ਅਤੇ ਉਹ ਫਿਰ ਸਾਨੂੰ ਬਿਮਾਰੀਆਂ ਦਿੰਦਾ। ਕਿਸੇ ਨੂੰ ਸ਼ੂਗਰ ਹੋ ਗਿਆ, ਕਿਸੇ ਨੂੰ ਲੀਵਰ ਫੈਟੀ ਹੋ ਗਿਆ, ਕਿਸੇ ਨੂੰ ਖੂਨ ਗਾੜ੍ਹਾ ਹੋ ਗਿਆ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਸਕਿੰਨ ਦੀ ਅਲਰਜੀ ਹੋ ਗਈ, ਜਾਂਦੀ ਨਹੀਂ, ਕਿਸੇ ਦੇ ਵਾਤ ਇਹਨੇ ਵਿਗਾੜਤਾ ਜਾਂ ਪਿੱਤ ਵੱਧ ਗਿਆ। ਇਹ ਬਹੁਤ ਰੋਗਾਂ ਨੂੰ ਜਨਮ ਦਿੰਦੇ ਨੇ ਪੈਕਟ ਫੂਡ। ਇਹ ਖਾਣੇ ਬੰਦ ਕਰ ਦਿਓ ਅਤੇ ਮੈਦੇ ਦੀਆਂ ਚੀਜ਼ਾਂ ਖਾਣੀਆਂ ਬੰਦ ਕਰ ਦਿਓ। ਤੁਹਾਨੂੰ ਇਹ ਨੁਸਖਾ ਦੱਸਣ ਲੱਗਿਆ, ਤੁਸੀਂ ਆਪਣੀ ਰਿਪੋਰਟ ਕਰਾ ਲਿਓ ਬਾਈ ਜੀ, ਅਤੇ ਇਹ ਨੁਸਖਾ ਵਰਤਣਾ ਸ਼ੁਰੂ ਕਰ ਦਿਓ। ਚਾਰ ਦਿਨ ਜਾਂ ਪੰਜ ਦਿਨ ਜਾਂ ਹਫ਼ਤੇ ਬਾਅਦ ਜਦ ਤੁਹਾਡਾ ਟਾਈਮ ਲੱਗੇ, ਇਹਦੀ ਰਿਪੋਰਟ ਕਰਾ ਲਿਓ। ਤੁਹਾਡੀ ਪਹਿਲੀ ਰਿਪੋਰਟ ਅਤੇ ਇਸ ਰਿਪੋਰਟ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੋਏਗਾ। ਸ਼ੂਗਰ ਸਾਨੂੰ ਉਸ ਵਕਤ ਹੁੰਦੀ ਜਦ ਸਾਡੀ ਇਨਸੂਲਿਨ, ਪੈਨਕ੍ਰੀਆ ਇਨਸੂਲਿਨ ਬਣਾਉਣਾ ਬੰਦ ਕਰ ਦਿੰਦੀ, ਮਤਲਬ ਸ਼ੂਗਰ ਬਣਾਉਣਾ ਬੰਦ ਕਰ ਦਿੰਦੀ ਹੈ, ਫਿਰ ਸਾਨੂੰ ਬਾਹਰੋਂ ਸ਼ੂਗਰ ਲੈਣੀ ਪੈਂਦੀ ਹੈ। ਅਤੇ ਹੁਣ ਤੁਸੀਂ ਧਿਆਨ ਦੇ ਲਓ ਤੁਸੀਂ ਕਰਨਾ ਕੀ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਕਿਹਾ ਵੀ ਰਿਪੋਰਟ ਤੁਸੀਂ ਆਪਣੀ ਪਹਿਲਾਂ ਕਰਾ ਲੈਣਾ। ਇੱਕ ਜਿਹੜੀ ਹੈ ਚਾਹ ਹੈ, ਚਾਹੇ ਦਵਾਈ ਸਮਝ ਲਓ, ਇਹਨੂੰ ਵਰਤਣ ਤੋਂ ਬਾਅਦ ਰਿਪੋਰਟ ਕਰਾ ਲੈਣਾ ਤਿੰਨ ਚਾਰ ਦਿਨ ਬਾਅਦ 'ਚ। ਤੁਸੀਂ ਇਹ 'ਚ ਲੈਣਾ ਜੀ ਅੱਧਾ ਚਮਚ ਮੇਥੀ ਦਾਣਾ, ਨੋਟ ਕਰ ਲਿਓ, ਅੱਧਾ ਚਮਚ ਮੇਥੀ ਦਾਣਾ ਲੈਣਾ ਤੁਸੀਂ। ਦੋ ਵੱਡੀਆਂ ਲਾਚੀਆਂ ਲੈਣੇ ਨੇ, ਵੱਡੀਆਂ ਲਾਚੀਆਂ ਦੇ ਸਿਰਫ ਬੀ ਲੈਣੇ ਨੇ, ਦੋ ਵੱਡੀਆਂ ਲਾਚੀਆਂ ਦੇ ਬੀ ਲੈਣੇ ਨੇ ਜਿਹੜੀ ਆਪਾਂ ਮਸਾਲੇ 'ਚ ਵਰਤਦੇ ਹਾਂ। ਇਹਦੇ ਬੀ ਹੋ ਗਏ ਦੋ ਲਾਚੀਆਂ ਦੇ, ਅੱਧਾ ਚਮਚ ਮੇਥੀ ਦਾਣਾ ਹੋ ਗਿਆ। ਤੇ ਬਾਈ ਇਹ ਹੈ ਪੁਦੀਨਾ। ਹੁਣ ਪੁਦੀਨੇ ਦੇ ਤੁਸੀਂ ਦਸ ਪੱਤੇ ਲੈਣੇ ਨੇ ਗਿਣ ਕੇ, ਗਿਣ ਕੇ ਦਸ ਪੱਤੇ। ਇਹ ਤੁਹਾਨੂੰ ਤਿੰਨੋਂ ਚੀਜ਼ਾਂ ਬੜੀ ਆਸਾਨੀ ਨਾਲ ਮਿਲ ਜਾਣਗੀਆਂ। ਇੱਧਰ ਗੋਖਰੂ ਪਿਆ ਹੋਇਆ, ਜਿਹਨੂੰ ਆਪਾਂ ਭਖੜਾ ਕਹਿ ਦਿੰਦੇ ਹਾਂ, ਇਹਦੇ ਬਾਰੇ ਦੱਸਦਾ ਵੀ ਇਹ ਵੀ ਤੁਸੀਂ ਵਰਤੋਂ 'ਚ ਲਿਆਉਣਾ। ਇਹਦੀ ਤੁਸੀਂ ਡੇਢ ਗਲਾਸ ਪਾਣੀ 'ਚ ਇਹਨੂੰ ਉਬਾਲਣਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਸਵੇਰੇ ਖਾਲੀ ਪੇਟ ਚੰਗੀ ਤਰ੍ਹਾਂ ਡੇਢ ਗਲਾਸ ਪਾਣੀ 'ਚ ਉਬਾਲ ਲਓ, ਅੱਧਾ ਪੌਣਾ ਗਲਾਸ ਰਹਿ ਜੇ, ਅਤੇ ਇਹਨੂੰ ਤੁਸੀਂ ਚਾਹ ਵਾਂਗੂ ਪੀਓ, ਚਾਹ ਵਾਂਗੂ ਪੀਓ ਸਵੇਰੇ ਖਾਲੀ ਪੇਟ ਅਤੇ ਸ਼ਾਮ ਨੂੰ ਰੋਟੀ ਖਾਣ ਤੋਂ ਪਹਿਲਾਂ ਇੱਕ ਘੰਟਾ। ਅਤੇ ਇਹਦੇ ਰਿਜ਼ਲਟ ਬਾਈ ਜੀ, ਤੁਸੀਂ ਇਹਦੇ ਰਿਜ਼ਲਟ ਹੈਰਾਨ ਹੋ ਜਾਓਗੇ, ਬਹੁਤ ਜ਼ਬਰਦਸਤ ਰਿਜ਼ਲਟ ਨੇ ਇਹਦੇ, ਠੀਕ ਹੈ ਜੀ। ਇਹ ਇੱਕ ਖੁਰਾਕ ਹੈ, ਅਗਰ ਤੁਸੀਂ ਸ਼ਾਮ ਨੂੰ ਬਣਾਉਣਾ ਤਾਂ ਇੰਨਾ ਹੀ ਸਮਾਨ ਤੁਸੀਂ ਸ਼ਾਮ ਨੂੰ ਵਰਤਣਾ, ਠੀਕ ਹੈ ਜੀ। ਇੱਕ ਖੁਰਾਕ ਦਾ ਮੈਂ ਤੁਹਾਨੂੰ ਦੱਸਿਆ, ਦੋ ਲਾਚੀਆਂ ਅਤੇ ਅੱਧਾ ਚਮਚ ਮੇਥੀ ਦਾਣਾ, ਦਸ ਪੱਤੇ ਪੁਦੀਨਾ। ਅਤੇ ਹੁਣ ਜਿਹੜੇ ਮੇਰੇ ਵੀਰਾਂ ਨੂੰ ਸ਼ੂਗਰ ਹੋ ਜਾਂਦੀ ਹੈ, ਉਹਨਾਂ ਦੀਆਂ ਕਿਡਨੀਆਂ ਥੋੜ੍ਹੀਆਂ ਵਰਕ ਕਰਨਾ ਘੱਟ ਕਰ ਦਿੰਦੀਆਂ ਨੇ। ਤੁਸੀਂ ਕੀ ਕਰਨਾ, ਇਹ ਭਖੜਾ ਲੈ ਲੈਣਾ, ਇਹਨਾਂ ਦਿਨਾਂ 'ਚ ਮਿਲ ਜਾਂਦਾ, ਕੱਚਾ ਹੀ ਪੱਟ ਲਿਓ। ਇਹਦੇ ਤੁਸੀਂ ਇਸ ਤਰ੍ਹਾਂ ਦੀਆਂ ਡੰਡੀਆਂ, ਪੰਜ ਡੰਡੀਆਂ ਤੋੜ ਲਓ ਇਸ ਤਰ੍ਹਾਂ ਦੀਆਂ, ਉਹਦੇ ਵਿੱਚ ਕੰਡਾ ਨਾ ਹੋਵੇ, ਦੇਖ ਲਿਓ। ਧੋ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਰਾ ਦੁਪਹਿਰ ਸਵੇਰ ਦੀ, ਸੌਰੀ, ਸਵੇਰ ਦੀ ਸਵੇਰ ਦੀ ਰੋਟੀ ਖਾਣ ਤੋਂ ਇੱਕ ਡੇਢ ਘੰਟਾ ਬਾਅਦ ਤੋੜ ਕੇ ਚੰਗੀ ਤਰ੍ਹਾਂ ਚਬਾਓ। ਚਬਾ ਚਬਾ ਕੇ ਇਹਦਾ ਰਸ ਪੀ ਜਾਓ, ਅੰਦਰ ਲੰਘਾ ਜਾਓ ਅਤੇ ਇਹਦਾ ਜਿਹੜਾ ਬਾਕੀ ਵੇਸਟ ਬਚੇਗਾ, ਬਾਹਰ ਥੁੱਕ ਦਿਓ। ਇਹ ਤੁਹਾਡੀ ਕਿਡਨੀਆਂ ਨੂੰ ਪੂਰੀ ਸਪੋਰਟ ਕਰੇਗਾ। ਜੇ ਵਿੱਚ ਕੋਈ ਸਟੋਨ ਦੀ ਪ੍ਰੋਬਲਮ ਆ ਰਹੀ ਹੈ, ਉਹ ਵੀ ਕੱਢ ਦੇਗਾ। ਫਿਰ ਕਿਸੇ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।